ਵੈਸੇ ਉਹਨਾਂ ਦੇ ਆਹੀ ਪਾਉਂਦੀ ਰਹੀ, ਬਾਕੀ ਤੂੰ ਦੇਖ ਲਓ।
ਚਲੋ ਤੁਸੀਂ ਪਾਉਂਦੇ ਰਹੇ ਹੋਣੇ।
ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣ ਤੇ ਭਰਾਵੋ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ ਜਨਾਬ? ਹੋਰ ਸੁਣਾਓ, ਕਿੱਦਾਂ ਠੀਕ ਠਾਕ? ਘਰ ਪਰਿਵਾਰ ਕਿੱਦਾਂ ਵਧੀਆ? ਚਲੋ ਪਰਿਵਾਰ ਵਧੀਆ ਤੇ ਵਧੀਆ ਰਹੋ। ਤੇ ਅੱਜ ਅਸੀਂ ਜਿੱਦਾਂ
ਦੇਖ ਲਓ, ਉਹੀ ਗੱਲ ਆ, ਦੇਖ ਲਓ ਕਿੰਨੇ ਮੈਨੂੰ ਨਾ ਹੈਰਾਨਗੀ ਇਹਨਾਂ ਤੇ ਆਂਦੀ ਆ, ਇਹਨਾਂ ਬੇਅਕਲਾ ਟੱਬਰ ਦੇ ਉੱਤੇ।
ਹਾਂ।
ਹਜੇ ਕੱਲ ਵਾਲੀ ਵੀਡੀਓ ਦੇ ਵਿੱਚ ਕਹੇ ਸਾਨੂੰ ਦੱਸੋ ਅਸੀਂ ਕਿੱਧਰੇ ਬਲੌਗ ਬਣਾਈਏ, ਤੁਸੀਂ ਤਾਂ ਵੀਡੀਓ ਪੂਰੀਆਂ ਕਰਦੇ ਆ, ਮਿੰਟ ਪੂਰੀਆਂ ਕਰਦੇ। ਹੁਣ ਕੱਲ ਵਾਲੇ ਬਲੌਗਾਂ ਦੇ ਵਿੱਚ ਵੀ ਇਹਨਾਂ ਨੇ ਗੋਭੀ ਕੱਟਦੇ ਦਿਖਾਤੀ, ਜਿਹੜੀ ਸਵੇਰੇ ਵੀਡੀਓ ਪਾਈ ਹੈ ਉਹਦੇ ਵਿੱਚ ਵੀ ਗੋਭੀ ਵਿੱਚ ਸੱਸ ਨੂੰ ਨਾ ਹਜੇ ਤੱਕ ਤੁਹਾਡੇ ਪਕੌੜੇ ਨਹੀਂ ਬਣੇ, ਜਿਹੜੀ ਸ਼ਾਮ ਨੂੰ ਵੀ ਉਹੀ ਵੀਡੀਓ ਚੱਕ ਕੇ ਪਾਤੀ।
ਹਾਂ, ਇੱਕ ਬਲੌਗ ਦੇ ਵਿੱਚ ਤੋੜਨ ਗਏ ਸੀਗੇ, ਇੱਕ ਤੋੜਦਾ ਦਿਖਾ ਤਾ।
ਹਾਂਜੀ, ਇਹ ਪੂਰਾ ਇੱਕ ਦਿਨ ਦਾ ਬਲੌਗ ਜਿਹਦੇ ਵਿੱਚ ਇਹਨਾਂ ਨੇ ਤਿੰਨ ਚਾਰ ਵੀਡੀਓ ਕੱਢੀਆਂ ਆ।
ਹਾਂ, ਫਿਰ ਹੁਣ ਜਿਹੜੇ ਬਣਾਉਂਦੇ ਸੀਗੇ, ਅਸੀਂ ਕਿਹਾ ਚੱਲ ਹੁਣ ਬਣਾ ਕੇ ਹਟ ਗਏ ਵੀ ਹੁਣ ਚੱਲ ਡਿੰਪਲ ਤੇ ਡਿੰਪਲ ਦਾ ਘਰ ਵਾਲਾ ਆਊਗੇ, ਠੀਕ ਆ ਨਾ, ਉਹਨਾਂ ਦੇ ਮੋਹਰੇ ਪਰੋਸੂਗੇ ਕਿਹੜੀ ਰੈਸਪੀ ਬਣਾਈ ਹੈ ਚਤਰੋ ਨੇ।
ਆਉਗੇ ਵੀ ਉਹ ਪਾਈ ਹੋਣੀ ਵੀਡੀਓ। ਹਾਂਜੀ, ਫਿਰ ਸਵੇਰੇ ਤਾਂ ਬਣਾਉਣ ਲੱਗੇ ਸੀ, ਹੋ ਸਕਦਾ ਬਣ ਗਈ ਹੋਣੇ।
ਸਵੇਰ ਦੇ ਬਣਾਉਣ ਲੱਗੇ ਹੋਏ ਆ ਵੀ ਕਿਹੜੀ ਰੈਸਪੀ ਬਣਾਈ ਹੈ, ਪਰੋਸੂਗੇ ਮੋਹਰੇ ਵੀ ਦੇਖਦੇ ਆ ਉਹ ਜੋੜੀ ਕਿੱਦਾਂ ਦੀ ਲੱਗਦੀ ਹੈ ਵਿਆਹ ਤੋਂ ਬਾਅਦ, ਠੀਕ ਹੈ ਨਾ।
ਹਾਂਜੀ, ਬਿਲਕੁਲ ਬਿਲਕੁਲ। ਹੋਰ
ਅਸੀਂ ਤਾਂ ਉਹ ਉਡੀਕਦੇ ਸੀਗੇ, ਹੁਣ ਸਾਨੂੰ ਕੀ ਪਤਾ ਫਿਰ ਆਲੂ ਸਾਗ ਵੱਲੋਂ ਉਹ ਚੀਰ ਕੇ ਬੈਠੇ ਮੂਲੀਆਂ ਵਾਲੀਆਂ ਆਪਦੀਆਂ,
ਪਰ ਨਹੀਂ, ਹਜੇ ਫੇਰ ਕੜਾਹੀ ਚਾੜ ਕੇ ਲੱਗੀ, ਹੱਥ ਦੇਖੋ ਤੁਸੀਂ ਕਿੱਦਾਂ ਐਂ।
ਕਿੱਦਾਂ ਹੱਥ ਉਹਦੇ ਵਿੱਚ ਨਾ ਪਾਇਓ ਵਿੱਚ ਅਦਰਕ ਵਿੱਚ ਮਿਰਚਾਂ, ਹੱਥ ਜਿੱਦਾਂ ਦਾ ਸੂਟ ਹੈ ਉੱਦਾਂ ਦਾ ਹੱਥ ਵਿੱਚ ਘਚੋਲੀ ਜਾਂਦੀ ਹੈ।
ਆਏ ਹਾਏ, ਕੀ ਚੰਗਾ ਲੱਗਦਾ, ਉਹੀ ਗੱਲ ਆ।
ਚਲੋ ਚਲੋ ਮੰਨ ਲਿਆ ਵੀ ਬੁੜੀਆਂ ਆਲੂ ਵਾਲੇ ਪਰੌਂਠੇ ਪਰੌਂਠੇ ਬਣਾਉਂਦੀ, ਜਿਹਦੇ ਹੱਥ ਵਿੱਚ ਪਾਉਂਦੀਆਂ, ਠੀਕ ਹੈ ਨਾ। ਉਹ ਯਾਰ ਸਾਈਡ ਤੇ ਵੀ ਹੋ ਕੇ ਬੰਦਾ ਕਰ ਸਕਦਾ ਕੰਮ ਇਹ।
ਹਾਂਜੀ।
ਆਪਾਂ ਦੂਜੇ ਸਾਹਮਣੇ ਪਾਣਾ, ਹੁਣ ਆਪਾਂ ਰੇਹੜੀ ਦੇ ਉੱਪਰ ਕੋਈ ਚੀਜ਼ ਖਾਣ ਜਾਂਦੇ ਹਾਂ, ਜੇ ਹੁਣ ਬਾਈ ਚਲੋ ਹੱਥ ਵਿੱਚ ਪਾਵੇ, ਆਪਾਂ ਕਹਿੰਦੇ ਕਿਸ ਦੀ ਨਹੀਂ ਯਾਰ ਖਾਣਾ ਨਹੀਂ, ਰਹਿਣ ਦੇ, ਹਨਾ।
ਹਾਂਜੀ। ਹਾਂਜੀ। ਨਹੀਂ ਨਹੀਂ, ਕਿਸੇ ਤਰ੍ਹਾਂ ਦੀ ਖਾਏ ਨਹੀਂ ਹੁੰਦੇ, ਸਫਾਈ ਵਧੀਆ ਲੱਗਦੀ ਹੈ ਚੀਜ਼।
ਹੈਂ, ਹਾਂ, ਤੁਸੀਂ ਹੁਣ ਦੂਸਰੇ ਸਾਹਮਣੇ ਚੱਲ ਤੂੰ ਜੇ ਹੱਥਾਂ ਨਾਲ ਘੋਲਣਾ ਤਾਂ ਵੀਡੀਓ ਦੇ ਵਿੱਚ ਤਾਂ ਨਾ ਕਮ ਸੇ ਕਮ ਉਹ ਕਰ, ਹੈਂ, ਸਾਈਡ ਤੇ ਹੋ ਕੇ ਲੱਗ ਜਾ।
ਹੱਥਾਂ ਦੇ ਵਿੱਚ ਲੱਗੀਆਂ ਕੋਲ ਉੱਪਰ ਦੀ ਵੀਡੀਓ।
ਇੰਦਰ ਮੇਰੇ ਵਰਗੇ ਦਾ ਪਲਾਨ ਬਣਾ।
ਕਿੰਨੇ ਸਾਲਾਂ ਦਾ ਹੈ?
ਉਹ ਤਾਂ ਹੁਣ ਤੁਹਾਨੂੰ ਪਤਾ ਜਿਹੜਾ ਡਿੰਪਲ ਵਾਲਾ ਬਲੌਗ ਉਹ ਪਤਾ ਨਹੀਂ ਕਦੋਂ ਪਾਉਣਾ ਇਹਨੇ, ਕਦੋਂ ਨਹੀਂ ਪਾਉਣਾ। ਉਹ ਹਾਂ, ਉਹ ਬਣਾ ਕੇ ਰੱਖ ਲਿਆ, ਅੱਜ ਕੱਲ੍ਹ ਵੀ ਪਤਾ ਨਹੀਂ ਇਹਨੇ ਇਹੀ ਕੁਛ ਪਕੌੜੇ ਕੱਢਣੇ ਆ।
ਇੱਕ ਦਿਹਾੜੀ 'ਚ ਤਿੰਨ ਤਿੰਨ ਬਲੌਗ ਖਿੱਚਦੇ ਆ, ਹਜੇ ਬਲੌਗ ਚੱਲਦੇ ਆ। ਇਹੀ ਕੜੀ ਘੋਲਣੀ ਆ ਇਹਨਾਂ ਨੇ।
ਤੇ ਹੁਣ ਇਹ ਚੱਲ ਗਏ ਮਾਲ ਦੇ ਵਿੱਚ, ਇੱਕ ਸਾਈਕਲ ਹੀ ਖਰੀਦਣ ਗਏ, ਜਿਹੜੀ ਕੁੜੀ ਵਾਸਤੇ ਹੁੰਦੀ ਆ, ਉਹਨਾਂ ਵਾਲਾ ਵਿੱਚ ਹੀ ਹੁੰਦਾ ਉੱਪਰ ਹੁੰਦਾ ਛਾਤੀ ਜਿਹੀ ਪਾਈ ਹੋਈ।
ਅੱਛਾ ਜੀ। ਹਾਂਜੀ ਜੀ, ਇਹ ਲੈ ਕੇ ਫਿਰਦਾ ਹੀ ਹੈ ਬਾਪੂ।
ਹਾਂ,
ਬਲੌਗ ਕਰਦਾ ਹੀ ਬਣਿਆ ਆ ਇਹ ਵੀ।
ਅੱਛਾ,
ਹਾਂਜੀ, ਉਹ ਬਾਪੂ ਲੈ ਕੇ ਫਿਰਦਾ ਨਹੀਂ ਸੀਗਾ ਕੱਲ ਵਾਲੀ ਵੀਡੀਓ 'ਚ, ਦੇਖਿਆ ਨਹੀਂ ਸਵੇਰ ਵਾਲੀ 'ਚ?
ਹਾਂ ਹਾਂ, ਬਸ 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 ਬਸ।
ਸਾਈਕਲ ਹੀ ਘਰੇ ਪਹਿਲਾਂ ਪਹੁੰਚੀ, ਉਹ ਬਲੌਗ ਲੇਟ ਪਹੁੰਚਿਆ ਇਹਨਾਂ ਦਾ।
ਉਹ ਵੀਡੀਓ ਅੱਜ ਪਾਈ ਆ, ਉਹਦੇ ਵਿੱਚ ਕਹਿੰਦੀ ਅਸੀਂ ਸਾਈਕਲ ਹੀ ਖਰੀਦਣ ਆਏ ਆ ਮਾਲ ਦੇ ਵਿੱਚ,
ਹਮ,
ਤਾਂ ਉਹਦਾ ਰੇਟ ਬਣਦਾ ਹੈ ਤਾਂ ਲੈ ਲਾਂਗੇ।
ਹਮ, ਹਾਂਜੀ, ਲਵਾਂਗੇ।
ਵੀ ਜੇ ਰੇਟ ਬਣ ਗਿਆ ਤਾਂ ਫਿਰ ਅਸੀਂ ਲਵਾਂਗੇ। ਅਗਲਾ ਮੂਹਰੇ ਕਹਿੰਦਾ 9000 ਰੁਪਏ ਦੀ ਹੈ,
ਆਪਣੇ 9000 ਦਾ ਜੀ।
ਠੀਕ ਆ।
ਠੀਕ ਆ।
ਹਮ।
ਕਹਿੰਦੀ ਇੰਨੀ ਮਹਿੰਗੀ ਤਾਂ ਲੈਣੀ ਨਹੀਂ ਹੈਗੀ। ਪਹਿਲਾਂ ਕਹਿੰਦੀ ਇੰਨੀ ਮਹਿੰਗੀ ਲੈਣੀ ਨਹੀਂ ਹੈਗੀ, ਫਿਰ ਕਹਿੰਦੀ
ਮੈਂ ਆਪ ਮਾੜੀ ਧੀ ਲੈ ਲੂੰ, ਆਪਣੀ ਧੀ ਨੂੰ ਨਹੀਂ।
ਮੈਂ ਆਪਦੀ ਕੁੜੀ ਵਾਸਤੇ ਤਾਂ ਵਧੀਆ ਚੀਜ਼ ਲੈਣੀ ਆ, ਹਾਂ ਉਹਦੇ ਵਾਸਤੇ ਮੈਂ ਆਪਦੇ ਵਾਸਤੇ ਮਾੜੀ ਲੈ ਸਕਦੀ ਹਾਂ, ਕੁੜੀ ਵਾਸਤੇ ਤਾਂ ਵਧੀਆ ਲੈਣੀ ਲੈਣੀ ਆ ਮੈਂ।
ਲੈ ਤਾਂ
ਦੇਖ ਲਾ ਤੂੰ।
ਬੱਲੇ ਆ, ਉਹ ਹੁਣ ਬਲੋਗਰ ਦੀ ਕੁੜੀ ਆ ਇਹ ਭਾਈ।
ਹਾਂ,
ਉਹ ਦੂਜਿਆਂ ਨਿਆਣਿਆਂ ਵਾਸਤੇ ਚਾਹੇ ਕੁਛ ਲਓ ਚੀਜ਼ ਚਾਹੇ ਨਾ, ਸ਼ੋਪਿੰਗ ਕਰਨ ਆਏ ਆ ਹਰਗੁਣ ਵਾਸਤੇ।
ਚਾ ਹਾਂ, ਉਹਨਾਂ
ਘਰ 'ਚ ਹੋਰ ਵੀ ਤਾਂ ਦੋ ਨਿਆਣੇ ਹੈਗੇ ਹੀ ਆ।
ਦੇ ਵੀ ਕਮੈਂਟ ਲੋਕਾਂ ਨੇ ਪਾਏ ਆ, ਉਹ ਤੁਹਾਨੂੰ ਬਾਅਦ ਚ ਦੱਸੂਗੇ।
ਉਹੀ ਮੈਂ ਵੀ ਉਹੀ ਪੜਿਆ ਸੀਗਾ।
ਤੇ ਕਹਿੰਦੀ ਤਾਂ ਲਈ ਆ ਜਿੱਦਾਂ ਹੁਣ ਅਸੀਂ ਜਾਣਾ ਹੈ ਕਿਤੇ, ਠੀਕ ਆ, ਬਲੌਗ ਸਾਡੀ ਕਿਤੇ ਸਲਾਹ ਬਣ ਗਈ ਬਲੌਗ ਬਣਾਉਣਾ ਆ, ਇਹ ਸਾਈਕਲ ਹੀ ਰੋੜ ਕੇ ਇਹਦੇ ਵਿੱਚ ਪਾ ਕੇ ਸਾਈਡ ਤੇ ਖੜੀ ਕਰਕੇ ਅਸੀਂ ਆਰਾਮ ਨਾਲ ਦਾ ਬਲੌਗ ਤਾਂ ਸ਼ੂਟ ਕਰ ਲਿਆ ਕਰਾਂਗੇ।
ਹੂੰ। ਵਾਹ, ਤੁਹਾਡੇ ਜਾਣੀ ਬਲੌਗ ਦਾ ਸੋਚਿਆ।
ਵੀ ਤਾਂ ਕਰਕੇ ਅਸੀਂ ਤਾਂ ਕਰਕੇ ਲੈ ਕੇ ਚੱਲੇ ਆ।
ਹਾਂਜੀ।
ਕੁੜੀ ਤਾਂ ਜਿੱਦਣੀ ਜੰਮੀ ਚੱਕੀ ਨਹੀਂ ਇਹਨੇ ਇੱਕ ਵਾਰ ਵੀ, ਨਾ ਤੁਸੀਂ ਕਦੇ ਗੋਦੀ ਵਿੱਚ ਦੇਖੀ ਆ।
ਸਹੀ। ਨਾ ਨਾ ਨਾ, ਚੱਕੀ ਨਹੀਂ ਇਹਨੇ।
ਉੱਥੇ ਸੁੱਖੋ ਭੈਣ ਦੀ ਸੰਦੀਪ ਆ, ਇੱਥੇ ਦੀ ਮਾਂ, ਠੀਕ ਹੈ, ਸੱਸ।
ਮਾਂ ਸੱਸ ਨੂੰ ਆਇਆ ਬਣਾਇਆ ਵਾ।
ਸੌਰੀ, ਹਨਾ, ਆਪ ਤਾਂ ਕਦੇ ਪਈ ਧੀ ਨੇ ਕੁੜੀ ਚੱਕੀ ਨਹੀਂ, ਹੁਣ ਜੇ ਕੋਈ ਚੱਕਣ ਦੀ ਵਾਰੀ ਆਈ ਆ ਤਾਂ ਇਹਨੇ ਰੇੜਾ ਜਿਹਾ ਲੈਤਾ ਉਹਨੂੰ ਵੀ ਮੈਂ ਚੱਕਣੀ ਨਾ ਪੈ ਜੇ ਬਸ।
ਹੂੰ। ਹਾਂਜੀ, ਵੀ ਚੱਕਣੀ ਨਾ ਪੈ ਜਵੇ। ਇਹ ਤਾਂ ਅੱਧ ਜੀ ਤੋਂ ਆਪਣਾ ਆਪ ਲੈ ਕੇ ਮਸੀਹ ਹਿੱਲ ਹੁੰਦਾ ਆ।
ਉਹੀ ਤਾਂ ਗੱਲ ਕਰਦੇ ਆ ਵੀ ਮੈਨੂੰ ਕੁੜੀ ਨਾ ਚੱਕਣੀ ਪੈ ਜੇ, ਉਹ ਰੇੜੀ ਲੈਤੀ ਆ, ਉਹਦੇ ਵਿੱਚ ਪਾਈ ਰਿਹਾ ਕਰ, ਉੱਪਰ ਦੀ ਉਹ ਟੋਪਾ ਸੱਸੀ ਦੇ ਦੇ ਚੱਲ ਜੀ।
ਹਾਂਜੀ। ਹਾਂਜੀ।
ਤੇ ਮਾਲ ਦੇ ਵਿੱਚ ਜਾ ਕੇ ਜੀ ਇਹਨੇ ਜਿਹੜੀ ਉਹ ਰੇੜੀ ਜੀ ਖਰੀਦ ਲਈ ਸੀ, ਉਹ ਤਾਂ ਪਤਾ ਨਹੀਂ ਖਰੀਦ ਲਈ ਹੋਊਗੀ ਨਾ, ਠੀਕ ਹੈ ਨਾ।
ਹੂੰ। ਹਾਂਜੀ।
ਤੇ ਇਹਨਾਂ ਨੇ ਉਹ ਖੌਰੂ ਪਾਇਆ ਨਾ ਜਾ ਕੇ ਉੱਥੇ, ਮੈਂ ਕਹਿੰਦਾ ਗੱਲਾਂ ਹੀ ਛੱਡ ਦੋ ਤੁਸੀਂ।
ਅੱਛਾ। ਲੈ ਤਾਂ।
ਪਹਿਲਾਂ ਤਾਂ ਇਹ ਉਹਦਾ ਟਰੈਕਟਰ ਤੇ ਬੈਠੀ,
ਕੇ ਦੋ।
ਟਰੈਕਟਰ ਤੇ ਬੈਠੀ, ਟਰੈਕਟਰ ਚਲਾਇਆ ਜੀ ਇਹਨੇ।
ਫਿੱਟੇ ਹਾਲ ਇਹਦੇ ਡੰਗਰ
ਹਾਂ, ਛੋਟਾ
ਟਰੈਕਟਰ ਤਾਂ ਚਲਾ ਲੈਂਦੀ ਆ ਇਹ।
ਜਿਹੀ ਦੇ।
ਟਰੈਕਟਰ ਚਲਾਇਆ ਤੇ ਉਹ ਝੁੱਡੂ ਕਹਿੰਦਾ ਟਰੈਕਟਰ ਚਲਾਉਣ ਤਾਂ ਜਾਣਦੀ ਹੈ ਖੇਤਾਂ ਦੇ ਵਿੱਚ, ਹਾਂ ਟਰੈਕਟਰ ਚਲਾਉਣ ਜਾਣਦਾ, ਨੰਬਰ ਬਣਾਉਂਦਾ ਉਹਦਾ ਜਾਣੀ ਜੀ।
ਹੂੰ। ਲੈ ਤਾਂ ਸੁੱਡ ਲੋ ਜਿਹੀ। ਹਾਂਜੀ।
ਉਹ ਟਰੈਕਟਰ ਤੇ ਮੈਂ ਟਰੈਕਟਰ ਚਲਾਇਆ, ਫਿਰ ਉਹ ਸਕੂਟਰੀ ਤੇ ਬਹਿ ਗਈ, ਫਿਰ ਸਕੂਟਰੀ ਜੀ ਚਲਾਈ ਇਹਨੇ ਉੱਥੇ ਜੀ ਪੂਰਾ ਇਹਨਾਂ ਨੇ ਪੂਰੇ ਜੀ, ਮੈਂ ਕਹਿੰਦਾ ਪੂਰੇ ਰੱਜ ਕੇ ਡਰਾਮੇ ਜੀ ਕੀਤੇ ਉਹ ਮਾਲ ਦੇ ਵਿੱਚ।
ਠੀਕ ਆ। ਜਾਣੀ ਪੂਰੇ ਡਰਾਮੇ ਕੀਤੇ ਜਾ ਕੇ। ਹਾਂ।
ਉਹ ਬੰਦਾ ਵੀ ਦੇਖਦਾ ਹੋਣਾ ਵੀ ਇਹ ਕਿਹੜੀਆਂ ਵਰਾਇਟੀਆਂ ਬੜੀਆਂ ਇੱਥੇ ਸਾਡੇ ਮਾਲ ਦੇ ਵਿੱਚ ਹੈ, ਅੱਗੇ ਨਾ ਕਦੇ ਪਿੱਛੇ, ਪਤਾ ਨਹੀਂ ਕਿੱਦਾਂ ਦਾ ਕਾਲਾ ਦਿਨ ਚੜਿਆ, ਕਹਿੰਦਾ ਹੁਣ ਆਪ ਬੜੇ ਦਿਮਾਗ ਖਾਈ ਜਾਂਦੇ ਆ, ਲੈਣੀ ਇੱਕ ਚੀਜ਼ ਆ।
ਨੌਟੰਕੀਆਂ ਜੀਆਂ। ਹੂੰ। ਬਿਲਕੁਲ ਬਿਲਕੁਲ। ਇਹ ਨਾਲ ਦੇਖ ਕੇ ਕੋਈ ਹੋਰ ਵੀ ਨੀ ਕਸਟਮਰ ਆਂਦਾ ਅਗਲੇ ਦੇ, ਵੀ ਕੀ ਕਰਦੇ ਫਿਰੀ ਜਾਂਦੇ, ਇੱਕ ਕੈਮਰਾ ਖੋਲਿਆ ਆ।
ਹਾਂ ਉਹ ਦੂਆ ਕਹੀ, ਹਾਂ ਉਹ ਦੂਈ ਕਹੀ ਜਾਂਦੀ ਆ
ਤੇ ਪੂਰੇ ਵੀਰ ਜਾਏ ਕਰੂਗਾ ਬਹੁਤ ਜੇ ਮੈਂ
ਮੈਂ ਹੁਣ ਟਰੈਕਟਰ ਦੇ ਉੱਪਰ ਬੈਠ ਗਈ ਆ, ਵੀਰ ਮੇਰਾ ਅੱਗੇ ਅੱਗੇ ਟਰੈਕਟਰ ਲੈ ਕੇ ਜਾਇਆ ਕਰੂ ਤੇ ਮੈਂ ਪਿੱਛੇ ਪਿੱਛੇ ਟਰੈਕਟਰ ਲੈ ਕੇ ਜਾਇਆ ਕਰੂ, ਮੇਰਾ ਜੇਠ ਮੂਹਰੇ ਮੂਹਰੇ ਚਲਾਇਆ ਕਰੂ, ਮੈਂ ਪਿੱਛੇ ਪਿੱਛੇ ਖੇਤਾਂ ਚਲਾਇਆ ਕਰੂਗੀ, ਐਡਾ ਕੁ ਟਰੈਕਟਰ ਉਹ ਹੈ ਛੋਟਾ ਬੱਚਿਆਂ ਵਾਲਾ।
ਹਾਂਜੀ। ਲੈ। ਲੈ ਦੱਸ ਵੀ ਤੈਨੂੰ ਸ਼ਰਮ ਨਹੀਂ ਆਉਂਦੀ ਉਹਦੇ ਉੱਤੇ ਬਹਿੰਦੀ ਨੂੰ ਹੈ?
ਫਿਰ ਕਹਿੰਦੀ, ਫਿਰ ਚਲੋ ਕਹਿੰਦੇ ਉਹ ਉੱਥੇ ਨਾ ਖੌਰੂ ਪੂਰਾ ਪਾਇਆ, ਚਲੋ ਕਹਿੰਦੇ ਥੱਲੇ ਚੱਲਦੇ ਲਿਫਟ ਵਿੱਚ ਹੀ ਚੱਲਦੇ ਆ।
ਮੈਂ ਡਰਦੀ ਨਹੀਂ।
ਉਹ ਕਹਿੰਦੀ ਲਿਫਟ ਬੰਦ ਹੋ ਜਾਂਦੀ ਕਿ ਵੀ ਸਾਨੂੰ ਡਰ ਲੱਗਦਾ, ਕਹਿੰਦੀ ਮੈਂ ਤਾਂ ਨਹੀਂ ਡਰਦੀ।
ਅੱਛਾ। ਲੈ।
ਚਤਰੋ ਕਹਿੰਦੀ ਮੈਂ ਡਰਨ ਵਾਲਿਆਂ ਚੋਂ ਹੈ ਨਹੀਂ।
ਓਏ ਹੋਏ। ਹੂੰ।
ਉਹਦੀ ਜਠਾਣੀ ਕਹਿੰਦੀ
ਦੇਖਣੀ ਨਾ ਵੀ।
ਕੁੜੀ ਵੀ ਦਲੇਰ ਹੈ।
ਮੈਂ ਤਾਂ ਭਾਈ ਇਹਦੀ ਕੁੜੀ ਨੂੰ ਭੇਜਣਾ ਨਹੀਂ, ਮੈਂ ਤਾਂ ਏਦਾਂ ਕਹੀ ਮੈਂ ਆਪਣੀ ਕੁੜੀ ਨੂੰ ਭੇਜਣਾ ਨਹੀਂ ਇਹਨੂੰ ਹਰਗੁਣ ਨੂੰ, ਠੀਕ ਆ।
ਹਾਂਜੀ ਹਾਂ।
ਤੇ ਕਹਿੰਦੀ ਲੈ ਏਦਾਂ ਹੀ ਥੋੜੀ ਗੱਲ ਆ, ਕੁੜੀ ਕਿਤੇ ਮੇਰੇ ਤੇ ਗਈ ਆ, ਕੁੜੀ ਵੀ ਡਰਦੀ ਨਾ, ਮਾਂ ਡਰੇ ਤੇ ਨਾ ਕੁੜੀ ਡਰੇ,
ਹੂੰ। ਅੱਛਾ। ਅੱਛਾ। ਨਾ, ਇਹਨੇ ਆਪਣੇ ਵਰਗੀ ਬਣਾਉਣੀ ਆ।
ਨਾ ਧੀ ਡਰੇ।
ਕੁੜੀ ਵੀ ਆਪਣੇ ਵਰਗੀ ਬਣਾਣੀ ਬਲੌਗਿੰਗ ਕਰਦੀ, ਕਿਉਂਕਿ ਨਿਆਣਾ ਉਹੀ ਕੁਝ ਸਿੱਖਦਾ ਜੋ ਮਾਪੇ ਕਰਦਾ ਹੈ ਭਾਈ।
ਹਾਂ ਤੇ ਹੁਣ ਤਾਂ ਜਿੱਦਾਂ ਮਤਲਬ ਚਾਅ ਨਾਲ ਕਿਹਾ ਵੀ ਤੁਸੀਂ ਜਾਓ ਆਪਦੀ ਧੀ ਨੂੰ ਆਪੇ ਲੈ ਕੇ ਆਉਣਾ।
ਹਾਂਜੀ। ਜਾਣੀ ਉਹਦਾ ਮਾਨ ਜਿਹਾ ਨਹੀਂ ਰੱਖਿਆ ਵੀ ਅਗਲੇ।
ਹਾਂ ਮਾੜੇ ਲੈ ਕਹਿੰਦੀ ਕੁੜੀ ਕਹਿੰਦੀ ਆ, ਕੁੜੀ ਕਿਤੇ ਜਿੱਦਾਂ ਦੀ ਮਾਂ ਨਹੀਂ ਡਰਦੀ, ਕੁੜੀ ਕਿੱਥੋਂ ਡਰ ਜੂਗੀ।
ਲੈ। ਚੱਲ ਜਿੱਦਾਂ ਉਹਨੇ ਮਾਨ ਨਾ ਕਿਹਾ।
ਹੁਣ ਤੁਹਾਨੂੰ ਮੈਂ ਇੱਕ ਦਿਨ ਕਿਹਾ ਸੀ ਨਾ ਵੀ ਇਹਨਾਂ ਦੇ ਵਿੱਚ ਗਲਤ ਫਹਿਮੀ ਜ਼ਰੂਰ ਪੈਦਾ ਹੋਣੀ ਆਣੀ ਆ।
ਵੈਸੇ ਉਹਨਾਂ ਦੇ ਆਹੀ ਪਾਉਂਦੀ ਰਹੀ ਬਾਕੀ।
ਅੱਛਾ ਜੀ।
ਤੇ ਅੱਜ ਇਹਨਾਂ ਦੇ ਬਲੌਗ ਦੇ ਵਿੱਚ ਵੀ ਇਹਦੇ ਵਿੱਚ ਮਾਲ ਦੇ ਵਿੱਚ ਲੜੀ ਆਇਆ ਉਸ ਵਿੱਚ ਹੀ, ਹਾਂ ਜਰਾਬਾਂ ਪਿੱਛੇ।
ਹੂੰ। ਅੱਛਾ। ਹੂੰ।
ਉਹ ਕਹਿੰਦੀ ਵੀ ਇਹ ਜਿਹੜੀ ਜਰਾਬਾਂ ਆ ਉਹ ਹਰਗੁਣ ਵਾਸਤੇ ਲੈਣੀਆਂ ਆ, ਵੀ ਇਹ ਮੋਟੀਆਂ ਲੈਣੀਆਂ ਮੈਂ।
ਹੂੰ।
ਉਹ ਕਹਿੰਦੀ ਆ ਪਤਲੀਆਂ ਜਰਾਬਾਂ ਲੈ ਲਾ ਵੀ
ਨੂਰ ਦਾ ਮਨਕੀਰਤ ਦੇ ਤਾਂ ਹੁੰਦੇ ਨਹੀਂ।
ਇਹ ਵੀ ਗਰਮੀ ਹੁੰਦੀ ਆ।
ਹਾਂਜੀ ਸਹੀ ਹੈ ਹਾਂ।
ਤੇ ਕਹਿੰਦੀ ਮਨ ਕੀਰਤ ਜਿਹਾ ਲੱਡੂ ਆ ਉਹ, ਠੀਕ ਆ।
ਹਾਂਜੀ।
ਤੇ ਨੂਰ ਵੀ ਕਹਿੰਦੀ ਇਹੀ ਜਰਾਬਾਂ ਜਿੱਦਾਂ ਮਤਲਬ ਘਰੇ ਪਾਉਂਦੇ ਆ ਵੀ ਗਰਮ ਆ ਇਹ।
ਵੀ ਪਾਉਂਦੇ ਆ। ਸਹੀ ਆ।
ਚੱਲ ਕਹਿੰਦੀ
ਚਲੋ ਤੁਸੀਂ ਪਾਉਂਦੇ ਰਹੇ ਹੋਣੇ ਆ।
ਕਿਸੇ ਦੇਖ ਲਓ।
ਤੁਸੀਂ ਪਾਉਂਦੇ ਹੋਵੋਗੇ,
ਓ।
ਜਿੱਦਾਂ ਤੁਸੀਂ ਸਹੀ ਆ ਕਹਿੰਦੀ ਤੁਸੀਂ ਪਾਉਂਦੇ ਹੋਵੋਗੇ, ਚੱਲ ਠੀਕ ਆ ਕਹਿੰਦੀ। ਹਾਂ
ਲੈ ਤਾਂ ਇਹ ਗਾਹਾਂ ਗਾਹਾਂ ਜੀ ਇਹਨਾਂ 'ਚ ਏਦਾਂ ਹੀ ਫਰਕ ਪੈਣਾ ਆ।
ਹਾਂ ਜਿੱਦਾਂ ਘਟਾ ਜਿਹਾ ਕੀਤਾ ਉਹਦਾ ਜਠਾਣੀ ਦਾ।
ਉਹਦਾ ਹਾਂਜੀ, ਵੀ ਤੁਸੀਂ ਪਾਉਂਦੇ ਹੋਗੇ ਵੀ ਮੈਂ ਤਾਂ ਨਹੀਂ ਪਾਣੀਆਂ।
ਹਾਂ ਹਾਂ
ਏਦਾਂ ਹੋ ਸਾਰਾ ਮਤਲਬ ਇਹਦੇ ਕਹਿਣ ਦਾ।
ਚਲੋ ਠੀਕ ਆ ਵੀ ਤੁਸੀਂ ਪਾਉਂਦੇ ਹੋਵੋਗੇ, ਕਰਦੀ ਕੀ ਫਿਰਦੀ ਚਮਚ ਟਿੱਕ ਜਿਹੀ ਨਾ ਹੋਵੇ ਤਾਂ।
ਉਹੀ ਗੱਲ ਆ ਜਿਹੜੀ ਬੇਇੱਜ਼ਤੀ ਕੀਤੀ ਉਹਦੀ।
ਹਾਂਜੀ ਹਾਂ, ਵੀ ਕਹਿਣਾ ਵੀ ਤਰੀਕਾ ਹੀ ਹੁੰਦਾ ਆ।
ਉਹ
ਨਹੀਂ, ਸਾਡੀ ਹਰ ਗੁਣ ਕਿਵੇਂ ਦੀ ਆ।
ਕਹਿੰਦੀ ਪਤਾ ਨਹੀਂ, ਕਹਿੰਦੀ ਹਰ ਗੁਣ ਕਹਿੰਦੀ ਕਿੱਦਾਂ ਦੀ ਆ, ਵੀ ਨੂਰ ਤਾਂ ਮਨਕੀਰਤ ਤੇ ਗਈ ਆ, ਵੀ ਉਹਨਾਂ ਦੇ ਪੈਰ ਠੰਡੇ ਨਹੀਂ ਸੀ ਹੁੰਦੇ, ਵੀ ਇਹਦੇ, ਹਾਂ ਵੀ ਇਹ ਪਤਾ ਨਹੀਂ ਕਿੱਧਰ ਗਏ।
ਹਾਂਜੀ, ਵੀ ਤਸੀਲ ਗਰਮ ਹੋ ਜਾ ਠੰਡੀ।
ਚੱਲ ਕਹਿੰਦੀ ਠੀਕ ਹੈ ਹੀ ਆ, ਵੀ ਤੁਸੀਂ ਪਾਉਂਦੇ ਹੋਵੋਗੇ ਕਹਿੰਦੀ।
ਹੂੰ। ਪਾਉਂਦੇ ਹੋਣਗੇ ਲੈ ਤਾਂ।
ਹਾਂ
ਇਹ ਗਾਹਾਂ ਗਾਹਾਂ ਜਦੋਂ ਮਰਜ਼ੀ ਕੁੜੀ ਨੇ ਹੋਰ ਹੋ ਜਾਣਾ, ਇਹਨਾਂ 'ਚ ਹੋਰ ਫਰਕ ਪੈ ਜਾਣਾ ਵੀ ਮੇਰੀ ਕੁੜੀ ਨੂੰ ਆਹ ਚੀਜ਼ ਲਿਆ ਕੇ ਦੋ ਜਾਂ ਉਹਦੀ ਕੁੜੀ ਨੂੰ ਨਹੀਂ ਲਿਆ ਕੇ ਦੇਣੀ ਜਾਂ ਉਹਨੂੰ ਕਾਹਤੇ ਲਿਆਤੀ।
ਹਾਂ ਹਾਂ ਨਹੀਂ ਚੱਲ, ਹਾਂ
ਇੱਧਰ ਹੀ ਇਹਨਾਂ 'ਚ ਇਹਨੇ ਬਹੁਤ ਛੇਤੀ ਕਰਨਾ, ਕਿਉਂਕਿ ਇਹਦੇ ਵਿੱਚ ਮੇਰ ਤੇਰ ਬਹੁਤ ਆ ਜੀ।
ਹਾਂ ਬਹੁਤ ਆ, ਹਾਂ।
ਮੇਰ ਤੇਰ ਤਾਂ ਬਹੁਤ ਆ ਇਹ 'ਚ।
ਨਹੀਂ ਚੱਲ ਜੇ ਤੁਸੀਂ ਇੱਦਾਂ ਤੂੰ ਕਰਨਾ ਹੀ ਆ, ਸਵਾਲ ਜਵਾਬ ਦੇਣਾ ਹੀ ਆ, ਤੂੰ ਕੈਮਰੇ ਮੂਹਰੇ ਤਾਂ ਨਾ ਦੇ।
ਹਾਂਜੀ।
ਉੱਦਾਂ ਤੁਸੀਂ ਕਹਿੰਦੇ ਆ ਸਾਨੂੰ ਕੋਈ ਅਲੱਗ ਨਹੀਂ ਕਰ ਸਕਦਾ, ਅਸੀਂ ਇਕੱਠੀਆਂ ਰਹਿੰਦੀਆਂ ਆ।
ਹਾਂਜੀ, ਅਲੱਗ ਨਹੀਂ ਕਰ ਸਕਦਾ। ਜੋ ਸਾਰੀ ਫਲੋਟੀਆਂ ਮਾਰਦੀ ਰਹਿੰਦੀ ਹੈ ਇਹ।
ਹੈਂ, ਪੈਰ ਪੈਰ ਤੇ ਉਹਦੀ ਬੇਇੱਜ਼ਤੀ ਕਰਦੀ।
ਹੋਰ।
ਤੂੰ ਦੋ ਜੋੜੇ ਜਰਾਬਾਂ ਦੇ ਉਹਨਾਂ ਨੂੰ ਲੈ ਕਮੈਂਟਾਂ ਵਿੱਚ ਲੋਕ ਕਹਿੰਦੇ ਆ, ਕਹਿੰਦੇ ਤੂੰ ਮਨਕੀਰਤ ਲਈ ਤੇ ਉਹ ਦੂਆ ਕੁੜੀ ਜਿਹੜੀ ਨੂਰ ਆ ਉਹਦੇ ਲਈ ਕਹਿੰਦੀ ਕੀ ਲਿਆ, ਵੀ ਉਹਦੇ ਲਈ ਕੁਛ ਨਹੀਂ ਲਿਆ ਹੈਗਾ।
ਨਿਆਣੇ ਲਈ, ਨੂਰ ਲਈ। ਹਾਂਜੀ।
ਇੱਦਾਂ ਨਾ ਬਾਈ ਹੌਲੀ ਹੌਲੀ ਫਰਕ ਪੈਂਦਾ ਪੈਂਦਾ ਪੈ ਜਾਂਦਾ ਹੁੰਦਾ ਆ।
ਹਾਂਜੀ।
ਹਾਂ, ਜਾਂ ਤਾਂ ਦੋਨੇ ਸਾਈਡਾਂ ਇੱਕੋ ਜਿਹੀਆਂ ਹੋਣ, ਠੀਕ ਆ, ਵੀ ਉਹ ਵੀ ਬੰਦਾ ਗੱਲ ਸਹਾਰਨ ਵਾਲਾ ਹੋਵੇ, ਉਹ ਵੀ ਸਹਾਰਨ ਵਾਲਾ ਹੋਵੇ, ਠੀਕ ਹੈ ਨਾ।
ਹੂੰ।
ਇਹ ਹੁਣ ਜਿਹੜੀ ਚਤਰੋ ਆ, ਇਹ ਥੋੜ੍ਹੀ ਜ਼ਿਆਦਾ ਫੁਕਰਪੁਣੇ 'ਚ ਆ।
ਮੈਂ ਤੁਹਾਨੂੰ ਕਿਹਾ ਇਹਦੇ ਵਿੱਚ ਮੈਂ ਬੋਲਦੀ ਆ।
ਹਾਂ, ਉਹ ਥੋੜ੍ਹੀ ਹੈਗੀ ਆ ਸਧਾਰਨ, ਨਾਲ ਸਾਰਾ ਘਰ ਦਾ ਬੋਝ ਚੱਕੀ ਫਿਰਦੀ ਆ, ਉਹ ਸਾਰਾ ਕੰਮ ਕਰਦੀ ਆ, ਠੀਕ ਆ, ਤੇ ਫਿਰ ਵੀ ਉਹਨੂੰ ਇਹ ਸੁਣਾ ਦਿੰਦੀ ਆ।
ਹਾਂਜੀ। ਕੰਮ ਵੀ ਕਰਦੀ ਆ, ਸਹੀ ਗੱਲ ਆ। ਤੁਸੀਂ ਹੁਣ ਇਹ ਦੇਖੋ।
ਉਹਨੇ ਕਹਿ ਦਿੱਤਾ, ਕਹਿੰਦੀ ਮੇਰੀ ਨੂੰਹ ਦਲੇਰ ਆ, ਇਹ ਕਹਿੰਦੀ ਮੇਰੀ ਹਰ ਗੁਣ ਦਲੇਰ ਆ।
ਹੂੰ। ਹਾਂ। ਹਾਂਜੀ।
ਉਹ ਝੁੱਡੂ ਕਹਿੰਦਾ ਤੁਸੀਂ ਇੱਥੇ ਇੱਥੇ ਰਹਿਣਾ ਲੜ ਪਿਓ।
ਹਾਂਜੀ।
ਐਨੀ ਕੁ ਕਹਿੰਦੀ ਨੋਕ ਝੋਕ ਹੁੰਦੀ ਰਹਿੰਦੀ ਜਠਾਣੀ ਦਰਾਣੀ ਜਠਾਣੀ ਦੇ ਵਿੱਚ, ਭੈਣਾਂ ਭੈਣਾਂ ਵਿੱਚ।
ਲੈ ਤਾਂ ਦੱਸ।
ਇਹ ਭੈਣਾਂ ਹੀ ਬੜੀ ਛੇਤੀ ਬਣਦੀਆਂ ਆਪਸ ਵਿੱਚ ਹੀ।
ਬਣ ਜਾਂਦੀਆਂ। ਹੁਣ ਦੇਖੋ ਇਹ ਇਹਨੂੰ ਕਿੰਨਾ ਬੋਲਦੀ ਰਹਿੰਦੀ ਆ, ਉਹ ਸਹਿ ਲੈਂਦੀ ਆ।
ਹੂੰ।
ਨਾਲੇ ਆਪਾਂ ਜੇ ਕਹੀਏ ਇਹਨੂੰ ਕਮਲੀ ਜਿਹੀ ਨੂੰ, ਫੇਰ ਨਹੀਂ ਪਤਾ ਲੱਗਣਾ ਵੀ ਮੇਰੇ ਨਾਲ ਫਰਕ ਹੁੰਦਾ ਜਾਂ ਨਹੀਂ। ਪਹਿਲਾ ਫਰਕ ਇਹਦੀ ਕੁੜੀ ਦੇ ਦੇਖ ਲਓ ਤੁਸੀਂ, ਜਨਮ ਦਿਨ ਇਹਨਾਂ ਨੇ ਹਜੇ ਤੱਕ ਨਹੀਂ ਮਨਾਇਆ।
ਹਾਂ
ਠੀਕ ਆ। ਦੂਜਾ ਹੁਣ ਇਹਨਾਂ ਨੇ ਘੁੰਮਣ ਜਾਣਾ ਸੀਗਾ, ਅੱਗੇ ਨਹੀਂ ਉਹਨੂੰ ਹਰ ਇੱਕ ਕਿਤੇ ਨਾਲ ਲੈ ਕੇ ਜਾਂਦੇ, ਜਦੋਂ ਤੱਕ ਕੈਮਰੇ ਦੀ ਲੋੜ ਹੁੰਦੀ ਆ ਕੈਮਰੇਮੈਨ ਦੀ, ਉਦੋਂ ਤਾਂ ਫੇਰ ਇਹਨੂੰ ਨਾਲ ਲੈ ਕੇ ਜਾਂਦੇ ਆ, ਠੀਕ ਆ।
ਹਾਂ। ਹੂੰ। ਇਹਨੂੰ ਲੈ ਜਾਂਦੇ ਆ।
ਮਾਲਾ ਤੱਕ ਵੀ, ਸਾਰੇ ਕਿਤੇ ਬਾਜ਼ਾਰਾਂ ਤੱਕ ਵੀ, ਨਾਲੇ ਚਾਹੇ ਉਹਨੇ ਕੁਝ ਲੈਣਾ ਹੁੰਦਾ ਸੀ ਚਾਹੇ ਨਹੀਂ।
ਹਾਂ
ਜਦੋਂ ਹੁਣ ਉਹਨਾਂ ਨੇ ਇਹ ਘੁੰਮਣ ਚੱਲਿਆ, ਉਹ ਕਹਿੰਦੀ ਵੀ ਮੇਰੀ ਸਿਹਤ ਨਹੀਂ ਠੀਕ, ਮੇਰਾ ਸਿਰ ਦੁਖਦਾ ਸੀਗਾ। ਫੇਰ ਇਹਨਾਂ ਦਾ ਕਿਤੇ ਜਾਣਾ ਜ਼ਰੂਰੀ ਸੀਗਾ?
ਹਾਂ
ਜੇ ਇਹ ਕਹਿੰਦੇ ਸਾਡੇ ਘਰ ਦੇ ਵਿੱਚ ਇੱਕ ਆਵੇ, ਸਾਡਾ ਇੱਕ ਘਰ ਦਰਾਣੀਆਂ ਜਠਾਣੀਆਂ ਦਾ ਵੀ।
ਹਾਂ। ਇੱਕ ਦਿਨ ਲੇਟ ਚੱਲ ਜਾਂਦੇ, ਇੱਕ ਦਿਨ ਲੇਟ ਵੀ ਜਾ ਸਕਦੇ।
ਇੱਕ ਦਿਨ ਲੇਟ ਚੱਲ ਜਾਂਦੇ, ਜਾਂ ਉਹਦੀ ਸਿਹਤ ਨਹੀਂ ਸੀ ਠੀਕ, ਤੁਸੀਂ ਉਹਦੀ ਸਿਹਤ ਠੀਕ ਹੋਣ ਦਾ ਵੇਟ ਕਰ ਲੈਂਦੇ, ਜ਼ਰੂਰੀ ਤਾਂ ਨਹੀਂ ਸੀਗਾ ਵੀ ਉਦਣੇ ਜਾਣਾ ਸੀਗਾ।
ਫਿਰ ਭੋਰਾ ਭੋਰਾ ਜਵਾਕਾਂ ਨੂੰ ਤੁਸੀਂ ਘਰੇ ਛੱਡ ਗਏ ਆ।
ਹਾਂਜੀ, ਗਏ ਵੀ ਇਹ ਸ਼ਨੀਵਾਰ ਆ, ਚੱਲ ਐਤਵਾਰ ਚੱਲ ਜਾਂਦੇ।
ਹਾਂ, ਉਹਨਾਂ ਉਹ ਜਿਹੜੇ ਘਰੇ ਲੱਡੂ ਜਲੇਬੀ ਆ, ਉਹਨਾਂ ਨੂੰ ਵੀ ਘੁਮਾ ਲੈਂਦੇ ਵਿਚਾਰਿਆਂ ਨੂੰ।
ਨਾ ਨਾ, ਉਹ ਸੱਸ ਨੂੰ ਵੀ ਤਾਂ ਹੀ ਲੈ ਕੇ ਗਏ ਸੀਗੇ ਵੀ ਕੁੜੀ ਨੂੰ ਚੱਕਣੇ ਨੂੰ।
ਠੀਕ ਹੈ ਨਾ। ਹਾਂ,
ਚਤਰੋ ਸੱਸ ਨੂੰ ਤਾਂ ਹੀ ਨਾਲ ਲੈ ਕੇ ਗਈ ਕੁੜੀ ਨੂੰ ਚੱਕਣੇ ਨੂੰ, ਨਾਲ ਰੌਣਕ ਹੋ ਜਾਵੇ, ਗੱਲਾਂ ਬਾਤਾਂ ਵੱਜ ਜਾਣ, ਤਾਂ ਨਿੱਕਾ ਨੂੰ ਲੈ ਗਏ, ਜਿਹੜੀ ਕਹਿੰਦੇ ਨਿੱਕਾ ਦੀਦੀ ਆ।
ਕੁੜੀ ਚੱਕਣੇ ਸਹੀ ਆ। ਹਾਂ ਹਾਂ।
ਟੇਕਣ ਗਏ ਆ ਗੁਰੂਆਂ ਦੇ, ਠੀਕ ਆ। ਤੁਸੀਂ ਉਦਣ ਵੀ ਗੱਲ ਕਰਦੇ ਸੀਗੇ ਵੀ ਪੈਸੇ ਬੰਦਾ ਕੱਢ ਹੀ ਦਿੰਦਾ 10-10 ਰੁਪਈਏ, ਤਾਂ ਕੋਈ ਜ਼ਿਆਦਾ ਨਹੀਂ ਹੈਗਾ, ਬੰਦਾ ਮੱਥਾ ਟੇਕਣ ਲੱਗਾ।
ਸਾਰੇ ਜਾ ਕੇ ਮੱਥਾ ਟੇਕਦੇ ਹੁੰਦੇ ਆ।
ਚਲੋ ਆਪਾਂ ਪੈਸਿਆਂ ਦੀ ਵੀ ਨਹੀਂ ਗੱਲ ਕਰਦੇ, ਸ਼ਰਧਾ ਹੋਣੀ ਚਾਹੀਦੀ ਹੈ ਦਿਲ ਦੇ ਵਿੱਚ। ਪਰ ਇਹਨਾਂ ਨੇ ਜੀ ਡੱਬਾ ਤੱਕ ਨਹੀਂ ਲਿਆ। ਜਾਂ ਤੁਸੀਂ ਮੱਥਾ ਟੇਕਣ ਚੱਲੇ ਆ ਪਹਿਲੀ ਵਾਰ, ਕਮ ਸੇ ਕਮ ਲੱਡੂਆਂ ਦਾ ਡੱਬਾ ਤਾਂ ਲੈ ਲਓ।
ਆ ਕੁੜੀ ਦਾ ਮੱਥਾ ਟਿਕਾਣ ਚੱਲੇ ਤੁਸੀਂ, ਉੱਤੋਂ ਸਭ ਕਿ ਦੇ ਕੇ ਤਾਂ ਉੱਥੇ ਕੀ ਆਣਾ, ਉੱਤੋਂ ਆਉਣ ਲੱਗੇ ਆਹ ਤੋੜ ਲਿਆ ਤੋੜ ਲਿਆ ਕੀ ਕਿੰਨੂ ਕੁੰਨੂ ਜੇ ਆਉਣ ਲੱਗੇ।
ਟਿਕਾਣ ਚੱਲੇ ਆ। ਹਾਂਜੀ, ਇਹ ਮੈਨੂੰ ਨਾ ਇਹ ਸਾਰਾ ਕੁਝ ਆਪਣੇ ਕਮੈਂਟਾਂ ਦੇ ਵਿੱਚ ਵੀ ਕਿਹਾ ਸੀ, ਪਤਾ ਨਹੀਂ ਖੈਰ ਇਹਨਾਂ ਦੇ ਕਮੈਂਟਾਂ 'ਚ ਸਾਡੇ ਕਮੈਂਟਾਂ 'ਚ, ਕਹਿੰਦੇ ਦੇਖ ਲਓ ਮੱਥਾ ਟੇਕਣ ਗਏ, ਇੱਕ ਡੱਬਾ ਤੱਕ ਨਹੀਂ ਇਹਨਾਂ ਨੇ ਲਿਆ।
ਗੱਲ ਸਹੀ ਆ।
ਠੀਕ ਆ, ਸਾਡੇ ਕਿਸੇ ਭੈਣ ਨੇ, ਪਤਾ ਨਹੀਂ ਭਰਾ ਨੇ ਕਮੈਂਟ ਕੀਤਾ ਸੀਗਾ। ਤੇ ਉੱਥੇ ਅਸਲ ਦੇ ਵਿੱਚ ਜਾਂ ਤੁਹਾਨੂੰ ਪਤਾ ਮਾਮਾ ਮਾਮੀ ਹੈ ਨਹੀਂ ਉੱਥੇ, ਫਿਰ ਤੁਸੀਂ ਉੱਥੇ ਕੀ ਕਰਨ ਜਾਂਦੇ ਆ?
ਗਈ ਬਲੌਗ ਬਣਾਉਣ ਸੀਗੇ, ਕਿਉਂਕਿ ਇਹਨਾਂ ਦਾ ਕੰਟੈਂਟ ਉਹ ਹੋਈ ਜਾਂਦਾ ਆ।
ਕੰਟੈਂਟ ਨਹੀਂ ਸੀ ਲੱਭਦਾ ਕੋਈ।
ਹੁਣ ਵੀ ਉਹਦਾ ਵਿਊ ਘੱਟਦੇ, ਕੱਲ ਇਹਨੇ ਕਹਿੰਦੀ ਨੇ ਕਲਿੱਪ ਕੱਟਤੀ ਵੀ ਪਤਾ ਨਹੀਂ ਕੀ ਗੱਲ ਆ, ਵਿਊ ਨਹੀਂ ਆਉਂਦੇ, ਐਦਾਂ ਲੱਗੀ ਸੀ ਕਹਿਣ, ਪਤਾ ਨਹੀਂ ਕੀ ਗੱਲ ਕਹਿ ਕੇ ਨਾ ਵਿਊਆਂ ਵਾਲੀ ਗੱਲ ਜਾਂ ਤੁਸੀਂ ਕੀ ਦੇਖਦੇ ਨਹੀਂ, ਉਹ ਕੱਟ ਕੇ ਨਾ ਕੱਟ ਪਾ ਕੇ ਕੀ ਬਣਾ ਮਗਰ ਜਾਨੀ ਕੱਟ ਪਾ ਕੇ ਲਿਖਿਆ ਵੀ ਮਗਰ ਬੋਲਦੀ ਆ ਵੀ ਦੱਸ ਦਿਓ ਤੁਸੀਂ ਕਿੱਧਰ ਬਲੌਗ ਦੇਖਣਾ ਚਾਹੁੰਦੇ ਆ, ਕਿਉਂਕਿ ਇਹਨੂੰ ਪਤਾ ਇਹਨਾਂ ਨੂੰ ਵੀ ਆ।
ਹਾਂ, ਹੁਣ ਜਿਹੜੀ ਡਿੰਪਲ ਆ ਤੇ ਡਿੰਪਲ ਦੇ ਘਰ ਵਾਲਾ ਆ, ਉਹ ਜਿੱਦਣ ਵਲੌਗ ਪਾਇਆ ਉਹਨੂੰ ਵਿਊ ਦੇਖੋ ਤੁਸੀਂ ਕਿੰਨੇ ਆਣੇ ਆ। ਪਤਾ ਕਾਹਤੇ?
ਹਾਂਜੀ ਹਾਂਜੀ,
ਉਹ ਤਾਂ ਹੀ ਲਟਕਾਇਆ ਇਹਨਾਂ ਨੇ ਵਿਆਹ ਚੱਲੀ ਜਾਵੇ, ਲੋਕੀ ਬਹਾਨੇ ਦੇਖੀ ਜਾਣ, ਉਹ ਲਟਕਿਆ ਰਹੇ ਵਿੱਚੇ।
ਦੇਖੀ ਲਟਕਿਆ ਰਹਿਣ।
ਉਹ ਪਤਾ ਨਹੀਂ ਕਦੋਂ ਪਾਣਾ। ਮੇਰਾ ਡਿੰਪਲ ਜਨਮ ਜਾਣ ਦੇ ਕਵਲ ਮੇਲਾ ਜਦ ਤੱਕ ਪਾਉਂਗੇ ਕੀ ਪਤਾ।
ਹਾਂਜੀ।
ਚਲੋ ਠੀਕ ਆ ਜੀ, ਧੰਨਵਾਦ।